ਆਸ਼ੂ ਜੀ ਅਤੇ ਸੰਜੀਵ ਅਰੋੜਾ ਜੀ, ਮੁਕਾਬਲਾ ਚੱਲ ਰਿਹਾ ਕੀ?
ਮੈਂ ਲੁਧਿਆਣੇ ਦੇ ਵਿੱਚ ਅੱਜ ਆਪਣੇ ਗਰੀਬ ਪਰਿਵਾਰਾਂ 'ਚ ਆਇਆ, ਖਾਸ ਤੌਰ ਤੇ ਸਾਡੀ ਜਿਹੜੀ ਬਾਜੀਗਰ ਬਰਾਦਰੀ ਹੈ, ਇਹਨਾਂ ਵਿੱਚ ਸ਼ਿੰਗਾਰਾ ਰਾਮ ਜੀ ਦਾ ਬਜ਼ੁਰਗ ਹੁੰਦੇ ਸੀ ਸਾਡੇ, ਉਹਨਾਂ ਦਾ ਪਰਿਵਾਰ ਹੈ। ਸਾਡੇ ਮੋਰਿੰਡੇ ਦੇ ਵਿੱਚ ਇਹਨਾਂ ਦੀਆਂ ਰਿਸ਼ਤੇਦਾਰੀਆਂ, ਖਾਸ ਤੌਰ ਤੇ ਇਹਨਾਂ ਨੂੰ ਮਿਲਣ ਆਇਆ। ਜਿੰਨਾ ਇਸ ਸਰਕਾਰ ਨੇ ਗਰੀਬਾਂ ਦਾ, ਖਾਸ ਤੌਰ ਤੇ ਧਰਮਸੋਤ ਜੀ ਜਿਹੜੇ ਕਿ ਸਾਡੀ ਇਸ ਬਰਾਦਰੀ ਵਿੱਚੋਂ ਹੈ, ਤੇ ਆਸ਼ੂ ਜੀ ਦਾ, ਖਾਸ ਤੌਰ ਤੇ ਸ਼ਹਿਰੀ ਲੋਕਾਂ ਦਾ ਜਿਹੜਾ ਇਹਨਾਂ ਨੇ ਨੁਕਸਾਨ ਕੀਤਾ, ਬਿਨਾਂ ਕਿਸੇ ਕਾਰਨ ਤੋਂ ਅੰਦਰ ਰੱਖਿਆ, ਇੰਨਾ ਕਦੇ ਕਿਸੇ ਸਰਕਾਰ ਨੇ ਨੁਕਸਾਨ ਨਹੀਂ ਕੀਤਾ। ਸੋ ਅੱਜ ਮੌਕਾ ਹੈ ਇਹਨਾਂ ਨੂੰ ਸਬਕ ਸਿਖਾਉਣ ਦਾ। ਸਾਰੇ ਜਣੇ ਅਸੀਂ ਇਕੱਠੇ ਹੋ ਕੇ ਇਹਨਾਂ ਨੂੰ ਸਬਕ ਸਿਖਾਵਾਂਗੇ।
ਤੇ ਇੱਕ ਸਰ ਦੇਖਿਆ ਜਾਵੇ, ਜਿਹੜੀਆਂ ਛੋਟੀਆਂ ਜਾਤਾਂ ਸੀ ਉਹਨਾਂ ਦਾ 2% ਜਿਹੜਾ ਕੋਟਾ ਸੀ, ਉਹ ਵੀ ਇਹਨਾਂ ਨੇ ਕਰ ਦਿੱਤਾ।
ਪਹਿਲਾਂ ਬਾਜੀਗਰ ਬਰਾਦਰੀ ਨੂੰ ਨੌਕਰੀਆਂ ਦੇ ਵਿੱਚ, ਸਰਕਾਰੀ ਕੰਮਾਂ ਦੇ ਵਿੱਚ 2% ਕੋਟਾ ਅਲੱਗ ਮਿਲਦਾ ਸੀ। ਜਿਸ ਦਿਨ ਦੀ ਇਹ aam admi party ਦੀ ਸਰਕਾਰ ਆਈ ਹੈ, ਇਹਨਾਂ ਨੇ ਉਹ ਕੋਟਾ ਬੰਦ ਕਰਤਾ ਹੈ। ਤੇ ਹੁਣ ਬਾਜੀਗਰ ਬਰਾਦਰੀ ਦਾ ਕੋਈ ਮੁੰਡਾ ਨਾ ਭਰਤੀ ਹੋਵੇ, ਨਾ ਉਹਨੂੰ ਕੋਈ ਨੌਕਰੀ ਮਿਲੇ, ਨਾ ਹੀ ਉਹਨੂੰ ਕੋਈ ਕੰਮ ਮਿਲੇ। ਇਹ ਸਰਕਾਰ ਨੇ ਬੜੀ ਭਾਰੀ ਸੱਟ ਮਾਰੀ ਹੈ ਦਲਿਤ ਵਰਗ ਤੇ, ਰਵਿਦਾਸੀਆ ਵਰਗ ਤੇ, ਵਾਲਮੀਕ ਵਰਗ ਤੇ, ਤੇ ਸਾਡੇ ਜਿਹੜੇ ਕਬੀਰ ਪੰਥੀ ਲੋਕ ਹੈ, ਭਗਤ ਜਿਨ੍ਹਾਂ ਨੂੰ ਅਸੀਂ ਕਹਿੰਦੇ, ਉਹ ਸਾਡੇ ਪਰਿਵਾਰਾਂ ਤੇ ਇਹਨਾਂ ਨੇ ਬਹੁਤ ਬੜੀ ਲੱਤ ਮਾਰੀ ਹੈ।
ਤੇ ਸਰ ਕੀ ਲੱਗਦਾ, ਜਿਹੜੀ ਜਿਮਨੀ ਚੋਣਾਂ ਨੇ, ਕੀ ਲੱਗਦਾ ਮੁਕਾਬਲਾ ਇਸ ਵਾਰੀ ਲੱਗਦਾ ਵੀ ਰਾਜਨੀਤੀ?
ਮੈਂ ਲੁਧਿਆਣੇ ਦੇ ਲੋਕਾਂ ਨੂੰ ਇੱਕ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਇਹ ਅਰੋੜਾ ਹੈ, ਇਹ ਪਹਿਲਾਂ ਹੀ ਰਾਜ ਸਭਾ ਦਾ ਮੈਂਬਰ ਹੈ, ਇਹਨੂੰ ਜਿਤਾ ਕੇ ਤੁਸੀਂ ਅੱਧਾ ਕਾਹਨੂੰ ਕਰਨਾ ਹੈ? ਉਹਦੇ ਨਾਲੋਂ ਚੰਗਾ ਤੁਸੀਂ ਦੋ ਲੀਡਰ ਲਓ, ਆਸ਼ੂ ਨੂੰ ਜਿਤਾਓ, ਉਹ ਨਾਲੇ ਉਹ ਰਾਜ ਸਭਾ ਦਾ ਮੈਂਬਰ ਹੈ ਜੀ ਹਾਰ ਤੁਸੀਂ।
ਚਰਨ ਸਿੰਘ ਚੰਨੀ ਜਿੰਦਾਬਾਦ। ਚਰਨ ਸਿੰਘ ਚੰਨੀ bharatbhushanashu।
ਆਸ਼ੂ ਆਸ਼ੂ ਜਿੱਤ ਜਾਏਗਾ, ਐਮਐਲਏ ਬਣੇਗਾ, ਆਉਣ ਵਾਲੀ ਸਰਕਾਰ ਦਾ ਚਾਨਣ ਮਨਾਰਾ। ਪਹਿਲੇ ਦੋ ਤਿੰਨ ਬੰਦੇ ਜਿਹੜੇ ਸਹੁੰ ਚੱਕਣਗੇ ਮੇਨ, ਉਹਨਾਂ ਵਿੱਚ ਅਗਲੀ ਵਾਰੀ ਆਸ਼ੂ ਨੇ ਆਉਣਾ। ਤੇ ਜੇ ਤੁਸੀਂ ਅਰੋੜੇ ਨੂੰ ਜਿਤਾ ਦਿੰਦੇ, ਉਹ ਤੁਹਾਡੇ ਕੋਲ ਤੇ ਲੁਧਿਆਣੇ ਕੋਲ ਤੇ ਰਾਜ ਸਭਾ ਦੀ ਮੈਂਬਰੀ ਵੀ ਜਾਣੀ ਹੈ। ਇਸ ਕਰਕੇ ਉਹ ਹਾਰ ਕੇ ਜਿੱਤ ਜਾਏਗਾ ਤੇ ਆਸ਼ੂ ਜਿੱਤ ਕੇ ਵੱਡਾ ਹੋ ਜਾਏਗਾ ਤੇ ਲੁਧਿਆਣੇ ਦਾ ਮਾਣ ਵਧੇਗਾ।
ਅੱਛਾ, 2027 ਦੀ ਜਿਹੜੀ ਚੋਣਾਂ ਆ ਰਹੀਆਂ ਨੇ, ਸਰਕਾਰ ਬਣਾਓਗੇ ਕਾਂਗਰਸ ਦੀ, ਅਗਰ ਜਿਹੜਾ ਇਹ ਕੋਟਾ ਇਹਨਾਂ ਦਾ ਰੱਦ ਕੀਤਾ 2% ਵਾਪਸੀ ਦਿੱਤਾ ਜਾਵੇ?
ਸਾਡੀ ਅਗਲੀ ਕਾਂਗਰਸ ਦੀ ਸਰਕਾਰ ਆਉਣੀ। ਕਾਂਗਰਸ ਹਮੇਸ਼ਾ ਸ਼ਹਿਰੀ ਲੋਕਾਂ ਦੇ ਤੇ ਗਰੀਬ ਲੋਕਾਂ ਦੇ ਹੱਕ 'ਚ ਖੜ੍ਹਦੀ ਹੈ। ਕਾਂਗਰਸ ਨੇ ਅੱਤਵਾਦੀ ਲੜਾਈ ਲੜੀ ਹੈ। ਕਾਂਗਰਸ ਨੇ ਹਮੇਸ਼ਾ ਗਰੀਬਾਂ ਦੇ ਨਾਲ ਖੜ੍ਹ ਕੇ ਉਹਨਾਂ ਦੇ ਨਾਲ ਰਿਜ਼ਰਵੇਸ਼ਨ ਵੀ ਦਿੱਤੀ। ਖਾਸ ਤੌਰ 'ਤੇ ਬਾਜੀਗਰ ਬਰਾਦਰੀ ਦਾ ਜਿਹੜਾ 2% ਕੋਟਾ ਖਤਮ ਕੀਤਾ, ਇੱਕ ਵਾਰ ਮੌਕਾ ਆ ਜਾਵੇ, ਅਸੀਂ ਇਹ ਦੁਬਾਰੇ ਤੇ ਲਾਗੂ ਕਰ ਦਾਂਗੇ।
ਸਰਦਾਰ ਚਰਨਜੀਤ ਸਿੰਘ ਚੰਨੀ।